ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਈ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤੋਕੜ, ਇੱਕ ਤੋਕੜ ਗੱਬਣ, ਇੱਕ ਤਾਜੀ ਸੂਣ ਵਾਲੀ ਹੈ ਟੌਪ ਬਰੀਡ। ਤੇ ਜਿਸ ਘਰ 'ਚ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ ਅੱਜ ਬਈ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਠੀਕ ਠਾਕ।
ਨਾਮ ਤੇ ਐਡਰੈਸ ਬੋਲ।
ਨਾਮ ਜੀ ਮੇਰਾ ਤੇਜਾ ਸਿੰਘ ਤੇ ਤੇ ਆਪਣਾ ਐਡਰੈਸ ਹੈਗਾ ਆਪਣਾ ਜਲਾਲ ਦਾ ਰਾਹ,
ਹੂੰ ਪਿੰਡ ਪਿੰਡ ਕਿਹੜਾ ਬਾਪੂ?
ਪਿੰਡ ਕੋਠਾ ਗੁਰੂ।
ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹਨਾ,
ਹਾਂਜੀ, ਹਾਂ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ ਹੈ।
ਨੇੜੇ ਭਗਤਾ ਭਾਈ ਕਾ ਸ਼ਹਿਰ ਰਹਿੰਦਾ।
ਹਾਂ, ਭਾਈ ਭਗਤਾ ਭਾਈ ਕਾ ਜਲਾਲ ਤੇ ਮਲੂਕਾ, ਇਹਨਾਂ ਦੇ ਸੰਨ ਵਿਚਾਲੇ ਆ ਜਾਣੀ।
ਠੀਕ ਆ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਨੱਬੇ ਦੋ ਸੌ ਬੱਤੀ ਇੱਕੀ ਦੋ ਸੌ ਚੁਤਾਲੀ।
ਠੀਕ ਆ ਬਾਪੂ।
ਹਾਂਜੀ,
ਬਾਪੂ ਜਿਹੜੀ ਪਹਿਲੇ ਨੰਬਰ ਤੇ ਵੜ ਦੇ ਨੇ, ਕਿਹੜਾ ਸੂਆ ਸੂਈ ਵੀ ਹੈ,
ਇਹ ਜੀ ਦੂਜਾ ਸੂਆ,
ਕਦੋਂ ਸੂਈ ਆ ਬਾਪੂ?
ਇਹਨੂੰ ਹੋ ਗਿਆ ਡੂਢ ਕੁ ਮਹੀਨਾ ਬਾਅਦ, ਦੋ ਦੋ ਹੋ ਗਏ ਹੋਣਗੇ ਬਾ ਬੈਠ ਬੈਠੀ ਹੈ ਬੱਚੀ ਇਹਦੀ।
ਠੀਕ ਆ, ਡੇਢ ਤੋਂ ਦੋ ਮਹੀਨੇ ਹੋ ਗਏ ਬਾਈ ਸੂਈ ਨੂੰ।
ਹਾਂ
ਬੱਚਾ ਮਗਰ ਬੱਚੀ ਆ, ਬੱਚੀ ਵੀ ਚੰਗੀ ਆ ਕਰਮ ਵਾਲੀ ਦੇ ਮਗਰ।
ਹਾਂ,
ਕਿੰਨਾ ਦੁੱਧ ਹੁਣ ਰੈਡੀ ਆ?
ਦੁੱਧ ਦੇ ਥੱਲੇ ਸਾਢੇ ਸੱਤ ਲੀਟਰ ਤੇ ਅੱਠ ਲੀਟਰ ਦੇ ਸੰਨ ਚਾਹੇ ਕਿਤੇ ਤਾਂ ਅੱਠ ਕਰ ਜਾਂਦੀ ਹੈ, ਕਿਤੇ ਸਾਢੇ ਸੱਤ ਰਹਿ ਜਾਂਦਾ।
ਠੀਕ ਆ, ਦੋਨੇ ਟਾਈਮਾਂ ਦਾ।
ਹਾਂ, ਦੋਨੋਂ ਟਾਈਮਾਂ ਦਾ।
ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ। ਕੱਦ ਵੱਡ ਚੰਗਾ, ਜਰਸੀ ਆ ਬਾਈ, ਤੇ ਗਰਮੀ ਘੱਟ ਮੰਨਦੀ ਆ। ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ। ਵੈਸੇ ਵੀ ਤੋਕੜ ਹੋਈ ਵੀ ਆ, ਫੈਂਟ ਚੰਗੀ ਹੁੰਦੀ ਉਹ ਨਾ ਬਾਪੂ, ਫੈਂਟ ਵਧੀਆ ਹੁੰਦੀ ਆ ਬਾਈ।
ਹਾਂ, ਫੈਨ ਵਧ ਗਿਆ ਇਹਨਾਂ ਦੀ।
ਤੋਰਾ ਤਾਰਾ ਚੈੱਕ ਕਰ ਲਓ। ਚਵਾਈ ਚੂਈ ਕਿਵੇਂ ਆ?
ਚੁਆਈ ਬਹੁਤ ਵਧੀਆ, ਚੁਆਈ ਇੱਕ ਨੰਬਰ ਆ ਦੀ।
ਠੀਕ ਆ, ਊਂ ਠੰਡੀ ਆ ਵਧੀਆ।
ਹਾਂ, ਉਹ ਠੰਡੀ ਆਏ ਨਹੀਂ ਕੋਈ ਇਹਨੂੰ ਨਿੰਦ ਵਿਚਾਰ।
ਠੀਕ ਆ, ਤੇ ਮੁੱਲ ਕੀ ਇਹਦਾ? ਜਾਇਜ਼ਾ ਮੋੜ ਲਿਓ,
ਮੁੱਲ ਹੈਗਾ ਪੈਂਤੀ ਹਜ਼ਾਰ ਇਹਦਾ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਆ, ਪੈਂਤੀ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਜਰਸੀ ਆ ਬਈ, ਤੋਕੜ ਆ ਗਈ। ਤੇ ਚਵਾਈ ਇਹਦੀ ਸੁਬਾਹ ਕਿੰਨੇ ਵਜੇ ਕਰੀ ਸੀ ਬਾਪੂ?
ਹਾਂਜੀ,
ਸੁਬਾਹ ਕਿੰਨੇ ਵਜੇ ਚੋਈ ਸੀ ਅੱਜ?
ਸੁਬਾਹ ਤੋਂ ਤੜਕੇ ਬਸ ਛੇ ਵਜੇ, ਸਾਢੇ ਕੁ ਛੇ ਚੋਨੇ ਹੁੰਦੇ ਆ।
ਬਾਰਾਂ ਵੱਜਣ ਵਾਲੇ ਆ, ਦਸ ਕੁ ਮਿੰਟ ਰਹਿ ਗਏ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹੂੰ,
ਸ਼ਾਮ ਤੱਕ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ। ਥਣ ਬਹੁਤ ਚੰਗਾ, ਨਾੜਾਂ ਨੂੜਾਂ ਚੰਗੀਆਂ। ਦੁੱਧ ਸਾਢੇ ਸੱਤ ਅੱਠ ਦੇ ਵਿਚਾਲੇ ਜਿਹਾ ਹੈਗਾ ਬਾਈ। ਅੱਗੇ ਬਾਪੂ ਦੋ ਨੰਬਰ, ਕਿਹੜਾ ਸੂਆ ਸੂਈ ਵੀ ਆ?
ਦੂਜਾ ਹੀ ਇਹ ਹੈ।
ਤੀਜੇ ਵਾਸਤੇ ਗੱਭਣਾ।
ਹਾਂ, ਤੀਜੇ ਹਫ਼ਤੇ ਗੱਭਣ ਹੈ, ਇਹ ਚੈੱਕ ਪਾਸ ਹੈ ਤੇ ਹੈਗੀ ਆ ਪੌਣੇ ਤਿੰਨ ਮਹੀਨਿਆਂ ਦੀ।
ਕਿੰਨ ਕਿੰਨੇ ਟਾਈਮ ਦੀ ਗੱਭਣਾ ਇਹ? ਪੌਣੇ ਤਿੰਨ ਮਹੀਨਿਆਂ ਦੀ।
ਹਾਂ, ਤੇ ਢਾਈਆਂ ਮਹੀਨਿਆਂ ਦੀ ਚੈੱਕ ਕਰਾਤੀ ਸੀ।
ਠੀਕ ਹੈ ਜੀ। ਦੁੱਧ ਕਿੰਨਾ ਹੁਣ?
ਦੁੱਧ ਹੈਗਾ ਇਹਦੇ ਥੱਲੇ ਚੌਦਾਂ ਲੀਟਰ ਹੁਣ।
ਚੌਦਾਂ ਲੀਟਰ।
ਹਾਂ ਹਾਂਜੀ, ਹਾਂ ਹਾਂ, ਜਮਾ ਤੇ ਕੰਡਰਾਂ ਤਲਾ ਦਾਂਗੇ ਚੌਦਾਂ ਜਮਾ।
ਨੈਟ ਤਿਆਰ ਆ? ਨੈਟ ਤਿਆਰ ਆ ਪੂਰਾ ਚੌਦਾਂ ਲੀਟਰ। ਓਕੇ ਜੀ। ਥਣ ਬਹੁਤ ਚੰਗਾ ਬਈ, ਠੰਡੇ ਠੰਡੇ ਫੁੱਲ, ਨਾੜਾ ਨੂੜਾ ਫੁੱਲ ਚੰਗੀ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ।
ਠੰਡੀ ਸੀ ਬਥੇਰੀ, ਐ ਨਹੀਂ ਕੋਈ ਇਹਨੂੰ ਨਿੰਦ ਵਿਚਾਰ, ਕੋਈ ਜਿਵੇਂ ਮਰਜ਼ੀ ਹੱਥ ਲਾਈ ਚੱਲ। ਹਾਂ ਹਾਂ,
ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ।
ਖਾਣਾ ਖੁਣਾ ਵੀ ਬਹੁਤ ਸਾਫ ਆ, ਪੋਲੀ ਹੈ।
ਇਹਦੇ ਵੀ ਬਈ ਆਰਡਰ ਦੀ ਜਿਹੜਾ ਐਸਟੀਮੇਟ ਆ ਉਸ ਹਿਸਾਬ ਨਾਲ ਲਾ ਲਿਓ। ਹੁਣ ਟਾਈਮ ਆ ਜਿਹੜਾ ਤਕਰੀਬਨ ਬਾਰਾਂ ਕੁ ਦਾ, ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ। ਚੰਗਾ ਦੁੱਧ, ਗੱਭਣ ਵੀ ਆ, ਚੈੱਕ ਪਾਸ ਆ, ਕੱਦ ਵੀ ਚੰਗਾ, ਰੰਗ ਰੂਪ ਚੰਗਾ, ਸਮੀ ਭਲੀ ਵਹਿੜ ਆ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਕਮਾਲ ਦਾ। ਮੁੱਲ ਕੀ ਆ ਬਾਪੂ ਇਹਦਾ?
ਮੁੱਲ ਬਾਪੂ ਜਾਇਜ਼ ਦਾ?
ਮੁੱਲ ਹੈਗਾ ਜੀ ਇਹਦਾ ਪਚਵੰਜਾ ਹਜ਼ਾਰ।
ਮਾਨਤਾਨ ਹੋ ਜਾ?
ਹਾਂ, ਮਾਨ ਤਾਂ ਕਰਦਾ। ਖੜ ਜਾ, ਹੌਲੀ ਤੁਰ ਪਾ, ਮਗਰ ਪਿਆ ਵਾ ਕੋਈ।
ਠੀਕ ਆ। ਪਚਵੰਜਾ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਸੁਨੱਖੀ ਆ, ਕੱਦ ਵੱਡ ਵਾਲੀ। ਅੱਗੇ ਬਾਪੂ ਤਿੰਨ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਹੈ ਜੀ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਆ ਇਹ?
ਇਹਦੇ ਬਣਾ ਦਸ ਤਰੀਕ ਨੂੰ ਦਿਨ ਪੂਰੇ ਆ ਸ਼ਾਇਦ।
ਦਸ ਤਰੀਕ ਨੂੰ। ਅੱਜ ਕਿੰਨੀ ਹੋ ਗਈ?
ਹਾਂ ਹਾਂਜੀ,
ਅੱਜ ਕਿੰਨੀ ਹੋ ਗਈ?
ਅੱਜ
ਅੱਜ ਚਾਰ ਤਰੀਕ ਹੋ ਗਈ,
ਚਾਰ ਹੋ ਗਿਆ। ਹਾਂ, ਦਸ ਨੂੰ ਪੂਰੇ ਆ ਜੀ।
ਛੇ ਕੁ ਦਿਨ ਲੈਂਦੀ ਆ ਮੰਨ ਕੇ ਚੱਲੋ,
ਹਾਂ, ਛੇ ਛੇ ਦਿਨ ਰਹਿੰਦੇ ਆ ਹਜੇ।
ਪੰਜ ਚਾਰ ਦਿਨ ਮੰਨ ਕੇ ਚੱਲੋ ਉੱਤੇ ਵੀ ਲੈ ਜਾਓ ਹਨਾ।
ਹਾਂ, ਊਂ ਠੰਡੀ ਸੀਲ ਬਥੇਰੀ ਐ, ਨਹੀਂ ਕੋਈ ਕਿਵੇਂ ਜਿਵੇਂ ਪਹਿਲਣਾ ਕਰਦੀਆਂ ਹੁੰਦੀਆਂ ਨਾ, ਐ ਨਹੀਂ ਕੋਈ ਨਿੰਦ ਵਿਚਾਰ ਲੈ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਲੈ ਕੁਛ ਨਹੀਂ। ਕੱਦ ਫੁੱਲ ਆ, ਸਮੀ ਪਲੀ ਫੁੱਲ ਆ, ਕੱਦ ਚੰਗਾ ਗਾ ਤੇ ਬਰੀਡ ਵਾਈਜ਼ ਬਹੁਤ ਚੰਗੀ ਆ।
ਹਾਂ,
ਕਿੰਨਾ ਦੁੱਧ ਸੀ ਇਹਦੀ ਮਾਂ ਥੱਲੇ, ਪਤਾ ਕੁਛ?
ਇਹਦੀ ਮਾਂ ਥੱਲੇ ਬੱਤੀ ਲੀਟਰ ਦੁੱਧ ਸੀ, ਮੈਂ ਪਾਰੀ ਵੇਚੀ ਹੈ।
ਓਕੇ, ਬੱਤੀ ਲੀਟਰ ਦੁੱਧ ਇਹਦੀ ਮਾਂ ਥੱਲੇ ਸੀ।
ਹਾਂ, ਚੋਇਆ ਚੋਇਆ ਜਾਣੇ ਆਪ ਅਸੀਂ।
ਹੂੰ ਤੇ ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਹਜੇ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਤੋਰਾ ਤਾਰਾ ਦੇਖੋ ਬਈ, ਫੁੱਲ ਕੱਦ, ਸਮੀ ਪਲੀ ਆ, ਪਹਿਲਾ ਸੂਆ, ਬਹਿੜਾਂਗਾ ਬਈ। ਦੁੱਧ ਦਾ ਰਿਕਾਰਡ ਵੀ ਬਾਪੂ ਨੇ ਬਹੁਤ ਚੰਗਾ ਦੱਸਿਆ ਗਿਆ। ਬਾਕੀ ਪਲੀ ਵੀ ਆ ਬੈੜ ਬਾਈ, ਪਹਿਲਾ ਸੂਆ, ਬਹਿੜਾਂਗਾ, ਵੱਡੀ ਗੱਲ। ਮੁੱਲ ਕੀ ਆ ਬਾਪੂ ਜਾਇਜ਼ ਦਾ?
ਮੁੱਲ ਦਾ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ।
ਹਾਂ, ਜਾਇਜ਼ ਹੀ ਕਰਾਂਗੇ ਮੁੱਲ ਦਾ।
ਬਹੁਤ ਠੀਕ ਆ। ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ ਬਈ, ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਤੋਰਾ ਤਾਰਾ, ਕੱਦ ਕੁੱਦ, ਫਰੰਟ ਫਰੰਟ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਜਿਵੇਂ ਪਹਿਲਾ ਸੂਆ ਸੁਣਦੀ ਨਾ ਲਾਹੂਗੀ ਬਹੁਤ।
ਬਸ ਬਸ ਬਸ।
ਵਲ ਦੱਸਦੇ ਆ ਸਾਰੇ ਵਲ ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾਗਾ।
ਹਾਂ, ਹਜੇ ਕੱਚੀ ਹੈ, ਇਹਦੇ ਬਾਅਦ ਆਪਾਂ।
ਕੱਚੀ ਕੱਚੀ ਆ ਬਸ, ਕੱਲੀ ਦਿਨ ਲੈਂਦੀ ਆ। ਦੇਖੋ ਲੈ ਅਡਰ ਦੀ ਕੁਆਲਿਟੀ ਦੇਖੋ, ਥੋੜੀਆਂ ਥੋੜੀਆਂ ਭਲਾਂ ਪਾਉਣ ਲੱਗ ਗਈ ਤੇ ਲੇਵਾ ਇਹਨੇ ਸੋਹਣਾ ਤਿਆਰ ਕਰਨਾ। ਸਾਰੀਆਂ ਢਿੱਲਾਂ ਕੱਢ ਕੇ ਲੈ, ਪੂਰੀ ਢਿੱਲ ਪਈ ਆ ਬਾਪੂ ਹਜੇ ਤਾਂ ਹਨਾ।
ਹੂੰ ਹੂੰ ਲੇਵਾ ਤਾਂ ਢਿੱਲ ਤੋਂ ਲੇਵਾ ਬਹੁਤ ਬਣਾਊਗੀ।
ਹੂੰ ਥਣ ਵੀ ਚੰਗਾ ਕੱਢ ਜੂ ਹਨਾ, ਥਣ ਬਹੁਤ ਚੰਗਾ ਕੱਢੋ।
ਹਾਂ, ਮ- ਗੁੱਲੇ ਵਾਲਾ ਥਾਂ ਬਹੁਤ ਮੋਟਾ ਥਣ ਹੈ।
ਸਹੀ ਗੱਲ ਆ। ਮੁੱਲ ਠੀਕ ਆ, ਮੁੱਲ ਤਾਂ ਜਾਇਜ਼ ਹੀ ਕਰੋਗੇ ਹਨਾ?
ਐਂ ਇਹਦੀ ਮਾਂ ਦੇ ਸੀ ਬਲਾ ਵਧੀਆ ਥਣ, ਚੱਡਾ ਚੁੱਡਾ ਬਹੁਤ ਸੀ ਉਹਦਾ ਵੀ। ਹਾਂ, ਮੁੱਲ ਆਪਾਂ ਜਾਇਜ਼ ਕਰਾਂਗੇ ਇਹਦਾ।
ਬਹੁਤ ਠੀਕ ਆ ਬਈ। ਨਗ ਸੀ ਬਾਪੂ ਕੋਲੇ ਤਿੰਨ, ਤਿੰਨੇ ਦਿਖਾ ਤੇ ਕਿਸੇ ਵੀਰ ਦੇ ਤਿੰਨਾਂ ਚ ਕੋਈ ਵੀ ਪਸੰਦ ਆਵੇ ਬਾਪੂ ਨਾਲ ਕਨੈਕਟ ਕਰ ਲਿਓ। ਧੰਨਵਾਦ ਬਈ।